ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਜਿੰਦਾਬਾਦ, ਜਿੰਦਾਬਾਦ।
ਖੇਤੀ ਕਾਨੂੰਨ ਖਿਲਾਫ ਕਿਸਾਨ ਆਪਣੀ ਲੜਾਈ ਅੰਦੋਲਨ ਰਾਹੀਂ ਹੀ ਲੜਨਗੇ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦੀ ਬੈਠਕ ਵਾਲੀ ਦੂਸਰੀ ਪੇਸ਼ਕਸ਼ ਵੀ ਠੁਕਰਾ ਦਿੱਤੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਫੈਸਲਾ ਕੀਤਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਆਪਣਾ ਅੰਦੋਲਨ ਬੰਦ ਨਹੀਂ ਕਰਨਗੇ ਜਦੋਂ ਤੱਕ ਕੇਂਦਰ ਖੇਤੀ ਕਾਨੂੰਨ ਰੱਦ ਨਹੀਂ ਕਰਦੀ, ਤੇ ਨਾ ਹੀ ਕੇਂਦਰ ਸਰਕਾਰ ਨਾਲ ਕਿਸਾਨ ਜਥੇਬੰਦੀ ਕੋਈ ਗੱਲਬਾਤ ਕਰੇਗੀ।
ਕਿਸੇ ਵੀ ਦੁਨੀਆ ਦੀਆਂ ਵਰਲਡ ਵਾਰ ਵੀ ਲੱਗੀਆਂ ਹੋਣ ਤੇ ਟੇਬਲ ਤੇ ਬਹਿ ਕੇ ਹੱਲ ਹੁੰਦੀਆਂ। ਕੋਈ ਜਥੇਬੰਦੀ ਗੱਲਬਾਤ ਤੋਂ ਨਹੀਂ ਭੱਜ ਲੇ, ਗੱਲਬਾਤ ਲਈ ਤਿਆਰ ਆ। ਮੀਟਿੰਗ 'ਚ ਨਾ ਜਾਣ ਦੇ ਪਿੱਛੇ ਕੋਈ ਕਾਰਨ ਨੇ, ਉਹ ਕਾਰਨ ਅਸੀਂ ਗਿਣਾਏ ਨੇ। ਇੱਕ ਤਾਂ ਜਿਹੜਾ ਐਗਰੀਕਲਚਰ ਸੈਕਟਰੀ ਭਾਰਤ ਸਰਕਾਰ ਮੀਟਿੰਗ ਸੱਦ ਰਿਹਾ, ਉਹ ਕੋਈ ਇਹੋ ਜਿਹੀ ਅਥਾਰਟੀ ਨਹੀਂ ਹੈਗੀ ਵੀ ਉਹ ਇਹ ਕਾਨੂੰਨਾਂ ਨੂੰ ਵਾਪਸ ਕਰੇ। ਇਹ ਉਹਦੇ ਵਿੱਚ ਸਿਰਫ ਚਿੱਠੀ 'ਚ ਹੋਰ ਕਿਸੇ ਦੇ ਬਹਿਣ ਦੀ ਕੋਈ ਗੱਲ ਨਹੀਂ ਲਿਖੀ ਹੋਈ। ਹਾਂ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਜੀ ਆ ਕੇ ਬੋਲੇ ਵੀ ਅਸੀਂ ਇੱਕੀਵੀਂ ਸਦੀ ਦੇ ਸਭ ਤੋਂ ਵਧੀਆ ਕਾਨੂੰਨ ਲੈ ਕੇ ਆਏ ਇੱਕੀਵੀਂ ਸਦੀ ਦਾ, ਤੇ ਫਿਰ ਉਹਦਾ ਕੋਈ ਸਕੱਤਰ ਜਾਂ ਕੋਈ ਬਿਊਰੋਕਰੇਟ, ਇੱਕ ਆਈਏਐਸ ਅਫਸਰ ਉਹ ਕਾਨੂੰਨ ਕਿਵੇਂ ਬਸ ਆਪਣੇ ਆਕਾਵਾਂ ਦੇ ਉਲਟ ਲੈ ਸਕਦਾ ਵਾ? ਸੋ ਇੱਕ ਤਾਂ ਇਹ ਆ। ਦੂਸਰਾ ਜਿਹੜਾ ਸਭ ਤੋਂ ਵੱਡਾ ਸਾਨੂੰ ਦਿਖਿਆ ਵੀ ਸਾਰੇ ਅਸੀਂ ਕਿਸਾਨ ਆ, ਦੇਸ਼ ਲੈਵਲ ਤੇ ਕਿਸਾਨ ਮਜ਼ਦੂਰ ਆ, ਦੇਸ਼ ਦੇ ਵੱਡੇ ਹਿੱਸੇ ਨੂੰ ਇਗਨੋਰ ਕਿਉਂ ਕੀਤਾ ਜਾ ਰਿਹਾ? ਖੇਤੀ ਦੇ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕੋ ਜਿਹੇ ਨੇ, ਤੇ ਫਿਰ ਕੱਲਾ ਪੰਜਾਬ ਨੂੰ ਸੱਦਾ ਕਿਉਂ? ਹਰਿਆਣੇ ਦੇ ਕਿਸਾਨਾਂ ਦੀਆਂ ਜਿਹੜੀਆਂ ਸਤਾਰਾਂ ਜਥੇਬੰਦੀਆਂ ਲੜ ਰਹੀਆਂ, ਉਹਨਾਂ ਤੇ ਤਸ਼ੱਦਦ ਵੀ ਹੋਇਆ, ਉਹਨਾਂ ਦੀ ਲੜਾਈ ਵੀ ਸਾਡੇ ਨਾਲੋਂ ਔਖੀ ਆ, ਉਹਨਾਂ ਨੂੰ ਕਿਉਂ ਨਹੀਂ ਸੱਦਿਆ ਗਿਆ? ਦੇਸ਼ ਦੇ ਬਾਕੀ ਹਿੱਸਿਆਂ ਨੂੰ, ਜਥੇਬੰਦੀਆਂ ਨੂੰ ਕਿਉਂ ਨਹੀਂ ਕਿਹਾ? ਭਾਰਤ ਨਾਲੋਂ ਪੰਜਾਬ ਨੂੰ ਅੱਡ ਕਿਉਂ ਪਾੜਿਆ ਜਾ ਰਿਹਾ ਵਾ? ਇਹ ਇਹ ਸਾਨੂੰ ਸਾਜ਼ਿਸ਼ ਲੱਗੀ ਹੈ, ਇਹ ਕਾਰਨ ਵੀ ਆ ਨਾ ਜਾਣਦੇ। ਜਿਹੜਾ ਲਗਾਤਾਰ ਇੱਥੇ ਗਰੇਵਾਲ ਜੀ ਟੀਵੀ ਚੈਨਲਾਂ ਤੇ ਬੋਲ ਰਹੇ ਆ ਵੀ ਕਾਨੂੰਨ ਕਾਨੂੰਨ ਨਹੀਂ ਵਾਪਸ ਹੋਣੇ, ਪੱਥਰ ਤੇ ਲਕੀਰ ਆ, ਗੱਲ ਕਰਨੀ ਆ ਤੇ ਕਰ ਲੈਣ। ਇਹ ਕੀ, ਇਹ ਭਾਸ਼ਾ ਕੀ ਆ? ਤਰੁਣ ਚੁੱਘ ਜੀ ਕਹਿ ਰਹੇ ਸੀ ਸਾਰੇ ਬਾਈ ਜ਼ਿਲ੍ਹਿਆਂ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਕਿਸਾਨਾਂ ਨੂੰ ਆਪਣੀ ਗੱਲ ਸਮਝਾਵਾਂਗੇ, ਤੇਰਾਂ ਨੂੰ ਅਸੀਂ ਜੀ ਟਰੈਕਟਰ ਮਾਰਚ ਕਰ ਰਹੇ ਹਾਂ, ਸਾਡਾ ਕੇਂਦਰ ਦਾ ਮੰਤਰੀ ਆ ਰਿਹਾ ਜੀ। ਇਹ ਗੱਲਾਂ ਸਹੀ ਮਾਹੌਲ ਨਹੀਂ ਕ੍ਰੀਏਟ ਕਰਦੀਆਂ। ਜਿਆਣੀ ਜੀ ਕਹਿੰਦੇ ਵੀ ਇਹ ਕੋਈ ਡਰਾਫਟ ਬਣਾ ਲੈਣਾ ਆਪਦਾ। ਮੈਂ ਇਹਦਾ ਜਵਾਬ ਦੇਣਾ ਹੁੰਦਾ ਵੀ ਤੁਸੀਂ ਮੰਨ ਲਓ ਖੇਤੀ ਕਾਨੂੰਨ ਤੁਹਾਡਾ ਇੱਕ ਸਰੀਰ ਆ, ਤੇ ਹੁਣ ਕੀ ਕਹਿਣਗੇ ਜਿਆਣੀ ਜੀ ਵੀ ਜੇ ਤੁਹਾਨੂੰ ਲੱਗਦੀ ਆ ਵੀ ਸਾਹ ਰਗ ਬਚਾ ਲਓ, ਸਿਰ ਬਚਾ ਲਓ, ਬਾਕੀ ਲੱਤਾਂ ਹੱਥਾਂ ਵਢਾ ਲਓ, ਐਂ ਕਿਵੇਂ ਕੋਈ ਜਥੇਬੰਦੀ ਨਹੀਂ ਆਪਣਾ ਅੰਗ ਵਢਾਉਣਾ ਚਾਹੂਗੀ? ਉਹ ਤਾਂ ਸਾਰੇ ਕਾਨੂੰਨ ਰੱਦ ਕਰਨ ਦੀ ਗੱਲ ਕਰੂ, ਉਵੇਂ ਮੀਡੀਆ ਦੇ ਥਰੂ, ਉਵੇਂ ਏਜੰਸੀਆਂ ਦੇ ਥਰੂ, ਉਵੇਂ ਘੱਟੋ ਘੱਟ ਹਜ਼ਾਰ ਐਡੀਟੋਰੀਅਲ ਭਾਰਤ ਦੇ ਬੁੱਧੀਜੀਵੀਆਂ ਨੇ ਲਿਖੇ, ਪੰਜਾਬ ਦੇ ਬੁੱਧੀਜੀਵੀ। ਸਰਕਾਰ ਨੂੰ ਕਿਹੜੀ ਗੱਲ ਦਾ ਨਹੀਂ ਪਤਾ ਹੈਗਾ ਵੀ ਇਹ ਕੀ ਚਾਹੁੰਦੇ ਨੇ।
ਸੋ ਇਹ ਗੱਲਾਂ ਵਾਂ ਜਿਹੜੀਆਂ ਰੁਕਾਵਟ ਪੈਦਾ ਕਰ ਰਹੀਆਂ, ਸਰਕਾਰ ਦੀ ਨੀਅਤ ਠੀਕ ਨਹੀਂ ਹੈਗੀ, ਉਹ ਅਜੇ ਵੀ ਫੁੱਟ ਪਾਉਣ ਵਾਲੀ ਗੱਲਬਾਤ ਕਰ ਰਹੀ ਆ। ਸੋ ਅਸੀਂ ਇਹ ਇਹ ਦੇਸ਼ ਦੀ ਏਕਤਾ ਨੂੰ ਯੂਨਾਈਟਿਡ ਰੱਖਣ ਲਈ, ਦੇਸ਼ ਦਾ ਏਕਾ ਨਾ ਟੁੱਟੇ, ਤੇ ਕਿਉਂਕਿ ਅੰਦੋਲਨ ਸਾਰੇ ਦੇਸ਼ ਦਾ ਵਾ ਤੇ ਅਸੀਂ ਦੇਸ਼ ਦੇ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ, ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਆ। ਸੋ ਇਸ ਕਰਕੇ ਅਸੀਂ ਇਹ ਫੈਸਲੇ ਵਿੱਚ ਨਾ ਜਾਣ ਦਾ ਫੈਸਲਾ ਕੀਤਾ ਵੀ ਇਹ ਠੀਕ ਨਹੀਂ ਹੈਗਾ।
ਕੇਂਦਰ ਸਰਕਾਰ ਨੇ ਉਨੱਤੀ ਕਿਸਾਨ ਜਥੇਬੰਦੀਆਂ ਨੂੰ ਖੇਤੀ ਕਾਨੂੰਨ ਤੇ ਗੱਲਬਾਤ ਕਰਨ ਦੇ ਲਈ ਚੌਦਾਂ ਅਕਤੂਬਰ ਲਈ ਸੱਦਾ ਪੱਤਰ ਭੇਜਿਆ ਹੋਇਆ ਹੈ। ਇਸ ਤੋਂ ਪਹਿਲਾਂ ਕਿਸਾਨ ਕੇਂਦਰ ਦਾ ਇਨਵੀਟੇਸ਼ਨ ਵੀ ਠੁਕਰਾ ਚੁੱਕੇ ਹਨ। ਖੇਤੀਬਾੜੀ ਮੰਤਰਾਲੇ ਦੇ ਸਕੱਤਰ ਸੰਜੇ ਅਗਰਵਾਲ ਵੱਲੋਂ ਜਾਰੀ ਕੀਤੇ ਗਏ ਪੱਤਰ ਅਨੁਸਾਰ ਕਿਸਾਨ ਜਥੇਬੰਦੀਆਂ ਨੂੰ ਚੌਦਾਂ ਅਕਤੂਬਰ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਖੇਤੀਬਾੜੀ ਮੰਤਰਾਲੇ ਵਿਖੇ ਗੱਲਬਾਤ ਕਰਨ ਦੇ ਲਈ ਬੁਲਾਇਆ ਹੋਇਆ ਹੈ। ਹਾਲਾਂਕਿ ਕਿਸਾਨ ਮੰਗ ਕਰ ਰਹੇ ਨੇ ਕਿ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੀਟਿੰਗ ਸੱਦਣਗੇ ਤਾਂ ਹੀ ਜਥੇਬੰਦੀਆਂ ਦਿੱਲੀ ਆਉਣਗੀਆਂ। ਖੇਤੀਬਾੜੀ ਮੰਤਰਾਲੇ ਨੇ ਪਹਿਲਾਂ ਅੱਠ ਅਕਤੂਬਰ ਨੂੰ ਕਿਸਾਨਾਂ ਨਾਲ ਮੀਟਿੰਗ ਕਰਨ ਦਾ ਇਨਵੀਟੇਸ਼ਨ ਭੇਜਿਆ ਸੀ। ਉਸ ਸਮੇਂ ਕੇਂਦਰ ਸਰਕਾਰ ਨੇ ਸਿਰਫ ਇੱਕ ਹੀ ਕਿਸਾਨ ਜਥੇਬੰਦੀ ਦੇ ਨਾਂ ਪੱਤਰ ਜਾਰੀ ਕੀਤਾ ਸੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਲੀਡਰਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਕੇਂਦਰ ਸਰਕਾਰ ਕਿਸਾਨਾਂ ਦੀ ਏਕਤਾ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਕ ਸਾਜ਼ਿਸ਼ ਦੇ ਤਹਿਤ ਮੋਦੀ ਸਰਕਾਰ ਕਿਸਾਨਾਂ 'ਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਥੇਬੰਦੀਆਂ ਦੇ ਇਸ ਬਿਆਨ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਮੁੜ ਤੋਂ ਮੀਟਿੰਗ ਦੇ ਲਈ ਬੁਲਾਇਆ ਅਤੇ ਇਸ ਵਾਰ ਇੱਕ ਨਹੀਂ ਉਨੱਤੀ ਜਥੇਬੰਦੀਆਂ ਨੂੰ ਸੱਦਾ ਪੱਤਰ ਭੇਜਿਆ। ਖੇਤੀ ਕਾਨੂੰਨ ਖਿਲਾਫ ਕਿਸਾਨਾਂ ਦਾ ਵਧਦਾ ਰੋਸ ਦੇਖ ਕੇਂਦਰ ਸਰਕਾਰ ਨੇ ਵੀ ਨਵੀਂ ਰਣਨੀਤੀ ਤਿਆਰ ਕੀਤੀ ਹੈ। ਦਸ ਕੇਂਦਰੀ ਮੰਤਰੀਆਂ ਦੀ ਡਿਊਟੀ ਲਗਾਈ ਗਈ, ਜੋ ਪੰਜਾਬ ਦੇ ਕਿਸਾਨਾਂ ਨੂੰ ਐਗਰੀਕਲਚਰ ਐਕਟ ਬਾਰੇ ਜਾਣਕਾਰੀ ਦੇਣਗੇ। ਇਹ ਕੇਂਦਰੀ ਮੰਤਰੀ ਤੇਰਾਂ ਅਕਤੂਬਰ ਤੋਂ ਪੰਜਾਬ 'ਚ ਵਰਚੁਅਲ ਰੈਲੀਆਂ ਕਰਨਗੇ। ਪਰ ਕਿਸਾਨਾਂ ਦਾ ਵਿਰੋਧ ਬੀਜੇਪੀ ਲੀਡਰਾਂ ਅਤੇ ਕੇਂਦਰ ਸਰਕਾਰ ਖਿਲਾਫ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਲਈ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੇਂਦਰ ਦਾ ਦੂਸਰਾ ਸੱਦਾ ਵੀ ਠੁਕਰਾ ਦਿੱਤਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਵਿੱਚ ਰੇਲ ਟਰੈਕ ਜਾਮ ਕੀਤਾ ਹੋਇਆ ਹੈ। ਕਿਸਾਨ ਜਥੇਬੰਦੀ ਦਾ ਇਹ ਧਰਨਾ ਅੱਜ ਉੱਨੀਵੇਂ ਦਿਨ ਵਿੱਚ ਪਹੁੰਚ ਚੁੱਕਿਆ ਹੈ। ਇਸ ਧਰਨੇ ਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਹੇ ਨੇ।